ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਰ ਕੇ ਬੁਟੀਕ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਚਲੋ ਜੀ, ਅੱਜ ਆਪਾਂ ਤੁਹਾਡੇ ਲਈ ਬਰਬਰੀ ਦੇ ਬਹੁਤ ਸੋਹਣੇ ਨਵੇਂ-ਨਵੇਂ ਪ੍ਰਿੰਟ ਲੈ ਕੇ ਆਏ ਹਾਂ। ਬਹੁਤ ਸੋਹਣੇ ਚਨਾਰ ਦੀ ਬਰਬਰੀ ਰਹੇਗੀ ਜੀ। ਪ੍ਰਾਈਜ਼ ਇੱਕੋ ਹੀ ਰਹੇਗਾ ਇਹਦੇ ਵਿੱਚ। ਜੋ ਵੀ ਤੁਹਾਨੂੰ ਪਸੰਦ ਆ, ਜੇ ਤੁਸੀਂ ਇਹਦੇ ਉੱਪਰ ਵਰਕ ਕਰਵਾਉਣਾ ਤਾਂ ਤੁਸੀਂ ਵਰਕ ਵੀ ਕਰਵਾ ਸਕਦੇ ਹੋ, ਜੇ ਵਿਦਆਊਟ ਵਰਕ ਲੈਣਾ ਤਾਂ ਤੁਸੀਂ ਵਿਦਆਊਟ ਵਰਕ ਵੀ ਲੈ ਸਕਦੇ ਹੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਜੀ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ, ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ। ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ, ਜਿੱਥੇ ਆਪਾਂ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ, ਉਸ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ ਜੀ। ਸਾਰੇ ਤੋਂ ਪਹਿਲਾਂ ਪ੍ਰਿੰਟ ਦਿਖਾਵਾਂਗੇ ਆਪਾਂ ਤੁਹਾਨੂੰ ਚਨਾਰ ਦੀ ਬਰਬਰੀ ਦੇ ਵਿੱਚ ਇਹ ਆਇਆ ਜੀ। ਜਿਹੜਾ ਬਰਬਰੀ ਦਾ ਸਟੱਫ ਹੈ ਬਹੁਤ ਸੋਹਣਾ। ਜਿਹੜੀ ਦੇਖੋ ਜੀ ਐਸ ਕੇ ਦੀ ਬਰਬਰੀ ਹੋਏਗੀ, ਉਹ ਥੋੜੀ ਜੀ ਹਨਾ ਆਪਾਂ ਨੂੰ ਸਸਤੀ ਪੈ ਜਾਂਦੀ ਹੈ ਜੀ। ਜਿਹੜੀ ਚਨਾਰ ਦੀ ਬਰਬਰੀ ਹੈ ਜੀ, ਉਹ ਥੋੜੀ ਜੀ ਕੋਸਟਲੀ ਪਊਗੀ। ਦੇਖੋ ਜੀ, ਪ੍ਰਿੰਟ ਡਿਜ਼ਾਈਨ ਦੇਖੋ, ਅੱਜ ਵਾਲੇ ਸੂਟਾਂ ਦੇ ਪ੍ਰਿੰਟ ਦੇਖੋ ਤੁਸੀਂ। ਵੈਸੇ ਤਾਂ ਇਹ ਆਪਾਂ ਜਿਹੜੇ ਇਹ ਸਾਰੇ ਸੂਟ ਬੁੱਕ ਹੋਏ ਹੋਏ ਨੇ ਜੀ, ਇਹ ਸਟੇਟਸ ਤੇ ਬੁੱਕ ਹੋ ਗਏ, ਤੇ ਬਾਕੀ ਤੁਸੀਂ ਜੋ ਸੂਟ ਚਾਹੀਦਾ ਜਲਦੀ ਜਲਦੀ ਬੁੱਕ ਕਰ ਸਕਦੇ ਹੋ। ਦੇਖੋ ਜੀ, ਇਹਦਾ ਗ੍ਰੇ ਮਾਊਸ ਜਿਹਾ ਕਲਰ ਹੈ, ਇਹਦੇ ਨਾਲ ਇਸ ਤਰ੍ਹਾਂ ਦੀ ਆਪਾਂ ਨੇ ਰੱਖੀ ਹੈ ਜੀ ਸਲਵਾਰ। ਸਲਵਾਰ ਦੀ ਫੈਬਰਿਕ ਵੀ ਤੁਹਾਨੂੰ ਬਹੁਤ ਸੋਹਣੀ ਮਿਲੇਗੀ, ਸੋਹਣਾ ਸਟੱਫ ਮਿਲੇਗਾ। ਦੇਖੋ ਇਸ ਤਰ੍ਹਾਂ ਦੀ ਪਿਓਰ ਵਾਲੀ। ਲਓ ਜੀ, ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ, ਢਾਈ ਢਾਈ ਮੀਟਰ ਦੀ ਕੱਟ ਹੈ। ਅਗਰ ਤੁਸੀਂ ਇਹਨੂੰ ਆਲ ਓਵਰ ਲਓਗੇ ਜੀ ਤਾਂ ਤੁਹਾਨੂੰ ਆਲ ਓਵਰ ਹੀ ਪੱਚੀ ਸੌ ਚ ਪੈ ਜਾਏਗਾ। ਜੇ ਤੁਸੀਂ ਇਹਨੂੰ ਮੈਚਿੰਗ ਲਓਗੇ, ਮੈਚਿੰਗ ਤੁਹਾਨੂੰ ਕਿੰਨਾ ਸੋਹਣਾ ਪ੍ਰਿੰਟ ਹੈ। ਇਹ ਸੂਟ ਦਾ ਪ੍ਰਾਈਸ ਰਹੇਗਾ ਜੀ ਸਾਢੇ ਅਠਾਰਾਂ ਸੌ ਰੁਪਏ। ਜਿਹੜਾ ਚਨਾਰ ਦੀ ਬਰਬਰੀ ਹੋਏਗੀ ਜੀ, ਉਹ ਥੋੜੀ ਜੀ ਕੋਸਟਲੀ ਪੈ ਜਾਏਗੀ। ਬਸ ਇਹਨੂੰ ਆਲ ਓਵਰ ਲਓਗੇ ਜੀ ਤਾਂ ਤੁਹਾਨੂੰ ਆਲ ਓਵਰ ਇਹ ਪੱਚੀ ਸੌ ਦਾ ਪੈ ਜਾਊਗਾ। ਦੇਖੋ, ਲਓ ਜੀ ਸਕਰੀਨਸ਼ਾਟ। ਇੱਕ ਇਹ ਕਲਰ ਆ ਗਿਆ ਜੀ ਇਹਦੇ ਵਿੱਚ, ਇਸੇ ਉਹਦੇ ਵਿੱਚ ਦੂਸਰਾ ਕਲਰ ਆ ਗਿਆ ਜੀ। ਮੈਂ ਤੁਹਾਨੂੰ ਪਹਿਲਾਂ ਨਿਊ ਡਿਜ਼ਾਈਨ ਦਿਖਾ ਦਾਂ, ਬਾਕੀ ਕਾਫੀ ਡਿਜ਼ਾਈਨ ਤਾਂ ਆਪਣੇ ਪਿਛਲੇ ਸਾਲ ਤੋਂ ਹੀ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਨੇ। ਲਓ ਜੀ, ਇੱਕ ਇਹ ਵਾਲਾ ਕਲਰ ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ, ਮੈਚਿੰਗ ਸੂਟ ਹੈ। ਆਲ ਓਵਰ ਤੁਸੀਂ ਲੈਣਾ ਚਾਹੋਗੇ, ਆਲ ਓਵਰ ਤੁਹਾਨੂੰ ਥੋੜਾ ਕੋਸਟਲੀ ਪੈ ਜਾਏਗਾ। ਵੈਸੇ ਅੱਜ ਕੱਲ ਮੈਚਿੰਗ ਦੀ ਜ਼ਿਆਦਾ ਟ੍ਰੈਂਡਿੰਗ ਹੈ। ਦੇਖੋ ਜੀ, ਇਹ ਮੈਚਿੰਗ ਸੂਟ ਹੈ। ਪ੍ਰਿੰਟ ਦੇਖੋ ਕਿੰਨਾ ਸੋਹਣਾ ਸਕਾਈ ਬਲੂ ਜਿਹਾ ਕਲਰ ਹੈ। ਕਲਰ ਵੀ ਬਹੁਤ ਸੋਹਣੇ ਨਵੇਂ ਆਏ ਹੋਏ ਨੇ। ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ ਜੀ, ਇਹ ਤਿੰਨ ਦਿਨ ਹੋ ਗਏ ਸਾਡੇ ਕੋਲੇ ਸੂਟ ਬੁੱਕ ਹੋਇਆਂ ਨੂੰ, ਅਸੀਂ ਵੀਡੀਓ ਬਣਾਉਣ ਤੋਂ ਲੇਟ ਹੋ ਗਏ ਜੀ। ਜਲਦੀ ਜਲਦੀ ਤੁਸੀਂ ਇਹ ਸੂਟ ਬੁੱਕ ਕਰਕੇ, ਪੇਮੈਂਟ ਕਰਕੇ ਸੂਟ ਬੁੱਕ ਕਰ ਲਓ ਜੀ। ਕਲਰ ਪ੍ਰਿੰਟ ਇੰਨੇ ਸੋਹਣੇ ਨੇ, ਫਿਰ ਬਾਅਦ ਦੇ ਵਿੱਚ ਨਹੀਂ ਮਿਲਦੇ। ਬਰਬਰੀ ਆਪਣੇ ਕੋਲੇ ਚਨਾਰ ਦੀ ਮਿਲੇਗੀ ਜੀ, ਕੋਈ ਤੁਹਾਨੂੰ ਐਸਕੇ ਦੀ ਨਹੀਂ ਮਿਲੇਗੀ, ਏਕੇ ਦੀ ਨਹੀਂ ਮਿਲੇਗੀ। ਲਓ ਜੀ, ਇਸ ਤੋਂ ਬਾਅਦ ਆ ਗਿਆ ਜੀ ਇੱਕ ਕਲਰ ਇਹ ਵਾਲਾ। ਪ੍ਰਿੰਟ ਦੇਖੋ ਕਿੰਨੇ ਪਿਆਰੇ ਹਨਾ, ਵੀਡੀਓ ਦੇ ਵਿੱਚ ਹੀ ਦੇਖ ਕੇ ਮਨ ਖੁਸ਼ ਹੋ ਜਾਂਦਾ ਪ੍ਰਿੰਟ ਦਾ। ਲਓ ਜੀ, ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ। ਇਸ ਤਰ੍ਹਾਂ ਇਹਦੇ ਨਾਲ ਲਾਈਟ ਮਹਿੰਦੀ ਜਿਹਾ ਕਲਰ ਹੈ ਇਹਦਾ, ਦੇਖੋ ਬਹੁਤ ਸੋਹਣਾ ਕਲਰ ਹੈ। ਦੇਖੋ ਜੀ, ਇਹ ਜਿਹੜੇ ਮੈਂ ਤੁਹਾਨੂੰ ਇਹ ਵੀ ਸੂਟ ਵੀ ਜਿਹੜੇ ਦੋ ਇਸ ਤੋਂ ਪਹਿਲਾਂ ਵੀ ਦਿਖਾ ਦਿੱਤੇ ਨੇ, ਇਹ ਆਪਣੇ ਸੂਟ ਬੁੱਕ ਹੋਏ ਹੋਏ ਨੇ। ਭੈਣਾਂ ਨੂੰ ਰਿਕਵੈਸਟ ਹੈ, ਜੇ ਤੁਸੀਂ ਇਹ ਸੂਟ ਲੈਣੇ ਨੇ ਜੀ ਤਾਂ ਤੁਸੀਂ ਜਲਦੀ ਜਲਦੀ ਵੀਡੀਓ ਦੇਖਣ ਸਾਰ ਆਪਣਾ ਸਕਰੀਨ ਤੇ ਨੰਬਰ ਚੱਲਦਾ ਜੀ, ਬੁੱਕ ਕਰ ਲਿਓ। ਲਓ ਜੀ, ਇੱਕ ਕਲਰ ਇਹ ਹੋ ਗਿਆ, ਤਿੰਨ ਕਲਰ ਆ ਗਏ ਜੀ ਇਹਦੇ ਵਿੱਚ।
ਚੌਥਾ ਕਲਰ ਇਹਦਾ ਦਿਖਾਉਂਦੇ ਆ ਜੀ ਆਪਾਂ ਤੁਹਾਨੂੰ। ਇਹ ਪਹਿਲਾਂ ਆਪਾਂ ਪਿੰਕ ਦੇ ਵਿੱਚ ਵੀ ਮੇਰਾ ਖਿਆਲ ਇਹ ਸੇਲ ਹੋਇਆ ਹੋਇਆ, ਦੇਖੋ ਜੀ। ਹੁਣ ਇਹ ਆ ਗਿਆ ਜੀ ਪਿਸਤਾ ਦੇ ਵਿੱਚ ਇਹੀ ਡਿਜ਼ਾਈਨ ਪ੍ਰਿੰਟ। ਕਿੰਨਾ ਪਿਆਰਾ ਕਲਰ ਹੈ, ਲਾਈਟ ਪਿਸਤਾ ਜਿਹਾ ਕਲਰ ਹੈ। ਲਓ ਜੀ, ਸਾਢੇ ਅਠਾਰਾਂ ਸੌ ਸੂਟ ਦਾ ਪ੍ਰਾਈਸ ਰਹੇਗਾ ਜੀ। ਇਹ ਪੰਜਾਬ ਦੇ ਵਿੱਚ ਸ਼ਿਪਿੰਗ ਚਾਰਜਸ ਫ੍ਰੀ ਨੇ ਜੀ। ਅਗਰ ਤੁਸੀਂ ਪੰਜਾਬ ਤੋਂ ਬਾਹਰ ਮੰਗਾਓਗੇ ਜੀ ਤਾਂ ਤੁਹਾਨੂੰ ਬਣਦੇ ਚਾਰਜਸ ਲੱਗ ਜਾਣਗੇ। ਦੇਖੋ ਜੀ, ਸਟੈਂਪ ਲੱਗੀ ਹੋਊਗੀ ਜੀ, ਚਿਨਾਰ ਦੀ ਬਰਬਰੀ ਹੋਊਗੀ, ਚੈੱਕ ਕਰਕੇ ਤੁਸੀਂ ਸੂਟ ਲੈ ਸਕਦੇ ਹੋ। ਲਓ ਜੀ, ਪ੍ਰਿੰਟ ਇੰਨੇ ਕੁ ਸੋਹਣੇ ਨੇ। ਦੇਖੋ ਜੀ, ਭੈਣਾਂ ਕਹਿੰਦੀਆਂ ਨੇ ਵਰਕ ਵਾਲੇ ਸੂਟ, ਹੁਣ ਵਰਕ ਵਾਲੇ ਸੂਟ ਹਨਾ ਇੰਨੀ ਗਰਮੀ ਦੇ ਵਿੱਚ ਬਹੁਤ ਪਾਉਣੇ ਬਹੁਤ ਮੁਸ਼ਕਲ ਨੇ। ਬਾਕੀ ਹੁਣ ਤਾਂ ਥੋੜ੍ਹਾ ਜਿਹਾ ਵਰਕ ਵਾਲੇ ਸੂਟ ਸਰਦੀ 'ਚ ਵੀ ਟ੍ਰੈਂਡਿੰਗ ਘਟੀ ਪਈ ਹੈ। ਲਓ ਜੀ, ਚਾਰ ਕਲਰ ਆ ਗਏ। ਪੰਜਵਾਂ ਕਲਰ ਇਹਦਾ ਦਿਖਾਉਂਦੇ ਹਾਂ ਜੀ ਆਪਾਂ ਆਲ ਓਵਰ। ਇਹ ਦੀਦੀ ਦਾ ਆਲ ਓਵਰ ਬੁੱਕ ਹੋਇਆ ਹੋਇਆ ਜੀ। ਜਿੰਨੇ ਵੀ ਮੈਂ ਤੁਹਾਨੂੰ ਸੂਟ ਦਿਖਾ ਤੇ ਇਹ ਬੁੱਕ ਹੋਏ ਹੋਏ ਨੇ, ਪਰ ਭੈਣਾਂ ਨੂੰ ਪਲੀਜ਼ ਰਿਕਵੈਸਟ ਹੈ ਜੀ, ਬਸ ਮੈਂ ਹੁਣੇ ਵੀਡੀਓ ਅਪਲੋਡ ਕਰ ਰਹੀ ਹਾਂ ਤੇ ਜਲਦੀ ਜਲਦੀ ਤੁਸੀਂ ਆਪਣੇ ਸੂਟ ਬੁੱਕ ਕਰ ਲਓ। ਦੇਖੋ ਜੀ, ਇਹਦਾ ਇਸ ਤਰ੍ਹਾਂ ਦਾ ਪਰਪਲ ਕਲਰ ਹੈ। ਇਹ ਆਲ ਓਵਰ ਸੂਟ ਹੈ। ਆਲ ਓਵਰ ਸੂਟ ਤੁਹਾਨੂੰ ਪੱਚੀ ਸੌ ਦਾ ਪਏਗਾ ਜੀ। ਲਓ ਜੀ, ਦੇਖੋ, ਕਰ ਦਿਓ ਬੁੱਕ ਆਪਣੇ ਸੂਟ। ਇਹਦੇ ਨਾਲ ਜੇ ਤੁਸੀਂ ਸਲਵਾਰ ਲਗਾਓਗੇ ਜੀ ਤਾਂ ਤੁਹਾਨੂੰ ਇਹ ਪਰਪਲ ਕਲਰ ਦੀ ਮਿਲ ਜੇਗੀ। ਪੰਜ ਕਲਰ ਹੋ ਗਏ ਜੀ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ, ਸਾਰੇ ਸੂਟ ਬੁੱਕ ਹੋਏ ਹੋਏ ਨੇ ਜੀ। ਇਹ ਵੀ ਦੇਖੋ। ਲਓ ਜੀ, ਜੇ ਤੁਹਾਨੂੰ ਚਾਹੀਦੇ ਨੇ ਇਹ ਹੁਣ ਆਪਣੇ ਕੋਲੇ ਸਟਾਕ ਆਇਆ ਹੋਇਆ ਜੀ, ਤਾਂ ਤੁਸੀਂ ਰੱਖ ਸਕਦੇ ਹੋ। ਦੇਖੋ ਕਿੰਨਾ ਪਿਆਰਾ ਸੂਟ ਹੈ, ਇਹਦਾ ਸਰਦਈ ਕਲਰ ਹੈ। ਬਾਕੀ ਤੁਸੀਂ ਇਹਨੂੰ ਪਹਿਲਾਂ ਅਸੀਂ ਨੇ ਆਫ ਵਾਈਟ ਨਾਲ ਵੀ ਸੇਲ ਕੀਤਾ, ਹੁਣ ਇਹ ਨਾਲ ਬੇਸ ਕਲਰ ਦੀ ਸਲਵਾਰ ਨਾਲ ਆ ਗਿਆ ਜੀ। ਢਾਈ ਢਾਈ ਮੀਟਰ ਦੀ ਕੱਟ ਹੈ ਜੀ। ਅਗਰ ਤੁਸੀਂ ਕੋਈ ਤਿੰਨ ਮੀਟਰ ਦੀ ਸਲਵਾਰ ਲੈਣੀ ਹੈ ਜਾਂ ਉਸ ਤੋਂ ਵੱਧ ਲੈਣੀ ਹੈ ਤਾਂ ਤੁਹਾਨੂੰ ਮੈਸੇਜ ਕਰਕੇ ਦੱਸਣਾ ਪਏਗਾ, ਬਣਦੇ ਚਾਰਜਸ ਨੇ ਜਿਹੜੇ ਤੁਹਾਨੂੰ ਲੱਗ ਜਾਣਗੇ ਉਹਨਾਂ ਨੂੰ। ਲਓ ਜੀ, ਇੱਕ ਕਲਰ ਆ ਗਿਆ ਰਾਣੀ, ਦੇਖੋ ਇਸ ਤਰ੍ਹਾਂ ਦਾ। ਇਹਦੇ ਨਾਲ ਵੀ ਆਫ ਵਾਈਟ ਆਪਾਂ ਨੇ ਸਲਵਾਰ ਰੱਖੀ। ਲਓ ਸਕਰੀਨਸ਼ਾਟ, ਜਲਦੀ ਜਲਦੀ ਆਪਣੇ ਸੂਟ ਬੁੱਕ ਕਰ ਲਓ ਜੀ। ਇਹਦੇ ਨਾਲ ਆਪਾਂ ਕੱਲ੍ਹ ਵੀਡੀਓ 'ਚ ਪਾਇਆ ਸੀਗਾ ਉਹਦੇ ਹਨਾ ਸਲਵਾਰ ਤੇ ਵਰਕ ਹੋਇਆ ਹੋਇਆ। ਜੇ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਵਰਕ ਵੀ ਕਰਵਾ ਸਕਦੇ ਹੋ। ਇਸ ਤੋਂ ਬਾਅਦ ਆ ਗਿਆ ਜੀ ਬਲੈਕ। ਲਓ ਜੀ, ਇਹ ਤਾਂ ਬਹੁਤ ਜੋਬਰ, ਇਹ ਪਹਿਲਾਂ ਜੋਰਜੱਟ ਦੇ ਵਿੱਚ ਆਇਆ ਸੀ, ਚਨਾਰ ਦੇ ਵਿੱਚ, ਹੁਣ ਇਹ ਬਰਬਰੀ ਦੇ ਵਿੱਚ ਕਿੰਨਾ ਡਿਜ਼ਾਈਨ ਫੇਮਸ ਹੋ ਗਿਆ। ਦੇਖੋ ਜੀ। ਲਓ ਜੀ ਸਕਰੀਨਸ਼ਾਟ, ਜੇ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਚਨਾਰ ਦੀ ਬਰਬਰੀ ਰਹੇਗੀ। ਇੱਕ ਆਪਾਂ ਤੁਹਾਨੂੰ ਹੋਰ ਦਿਖਾਉਂਦੇ ਆ ਸੇਮ ਹੈ ਨਾ, ਇਹਦਾ ਪ੍ਰਿੰਟ ਡਿਜ਼ਾਈਨ ਫੈਬਰਿਕ ਸੇਮ ਰਹੇਗਾ ਜੀ। ਉਹ ਦੁਪੱਟਿਆਂ ਨਾਲ ਆ ਗਏ, ਟਾਈ ਡਾਈ ਸਲਵਾਰਾਂ ਨੇ ਉਹਨਾਂ ਨਾਲ। ਲਓ ਜੀ, ਪਹਿਲਾਂ ਹੀ ਆਪਾਂ ਨੇ ਹੈ ਨਾ ਵੀ ਇਹਦੇ ਨਾਲ ਵੀ ਪ੍ਰਿੰਟਡ ਦੁਪੱਟੇ ਆਏ ਹੋਏ ਸੀਗੇ ਨਾਲ ਦੇ, ਜਿਵੇਂ ਪ੍ਰਿੰਟ ਸ਼ਰਟ ਦੇ ਵਿੱਚ ਸੀਗਾ ਜੀ ਉਵੇਂ ਪ੍ਰਿੰਟ ਬਣਿਆ ਹੋਇਆ ਸੀ। ਹੁਣ ਆਪਾਂ ਨੇ ਇਹ ਤਿਆਰ ਕਰਵਾਏ ਨੇ ਜੀ ਟਾਈ ਡਾਈ ਦੁਪੱਟੇ ਇਸ ਤਰ੍ਹਾਂ। ਇਹਦੇ ਨਾਲ ਟਾਈ ਡਾਈ ਸਲਵਾਰ ਰਹੇਗੀ ਜੀ। ਦੇਖੋ, ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਪਹਿਲਾਂ ਵਾਲੇ ਕਲਰ ਸੀਗੇ ਜੀ ਫਰੋਜੀ ਤੇ ਸਕਾਈ ਕਲਰ, ਇਹ ਆ ਗਿਆ ਜੀ ਇਸ ਤਰ੍ਹਾਂ ਦਾ, ਬਹੁਤ ਪਿਆਰਾ ਕਲਰ ਹੈ। ਇਹਦੇ ਨਾਲ ਇਸ ਤਰ੍ਹਾਂ ਆਪਾਂ ਨੇ ਟਾਈ ਡਾਈ ਰੱਖੀ ਹੈ ਜੀ ਸਲਵਾਰ। ਲਓ ਜੀ, ਇਹ ਤੁਹਾਨੂੰ ਸਲਵਾਰ ਹੈ ਜਿਹੜੀ ਟਾਈ ਡਾਈ ਮਿਲੂਗੀ ਜੀ।
ਸਲਵਾਰ ਦੇ ਗੋਡੇ ਤੱਕ ਤੁਹਾਨੂੰ ਸਲਵਾਰ ਹੈ ਜਿਹੜੀ ਆਪਣੇ ਟਾਈ ਡਾਈ ਮਿਲੂਗੀ, ਉੱਪਰੋਂ ਇਹ ਨਾਲ ਦਾ ਬੇਸ ਕਲਰ ਪਲੇਨ ਰਹੇਗਾ ਜੀ। ਲਓ ਜੀ, ਇਹਦੇ ਨਾਲ ਆਪਾਂ ਨੇ ਬਰਬਰੀ ਦਾ ਰੱਖਿਆ ਜੀ ਦੁਪੱਟਾ। ਫਿਨਿਸ਼ਿੰਗ ਤੁਹਾਨੂੰ ਕਰਕੇ ਦੇਵਾਂਗੇ, ਬਾਕੀ ਤੁਹਾਡੀ ਚੋਇਸ ਹੈ। ਦੁਪੱਟੇ ਦੇਖੋ ਕਿੰਨੇ ਸੋਹਣੇ ਪ੍ਰਿੰਟ ਡਿਜ਼ਾਈਨ। ਇਸ ਤਰ੍ਹਾਂ ਆਪਾਂ ਵਿਚਾਲੋਂ ਜਿਹੜੇ ਸੈਂਟਰ ਦੇ ਵਿੱਚ ਫਲਾਵਰ ਬਣਾ ਰਹੇ ਹਾਂ ਜੀ, ਇਹ ਡਿਜ਼ਾਈਨ ਆਪਣਾ ਬਹੁਤ ਸੋਹਣਾ ਟ੍ਰੈਂਡਿੰਗ ਦੇ ਵਿੱਚ ਹੈ। ਲਓ ਜੀ, ਇਹਦੇ ਵਿੱਚ ਆਪਾਂ ਨੇ ਇੱਕ ਫਲਾਵਰ ਰੱਖਿਆ ਸੈਂਟਰ ਦੇ ਵਿੱਚ, ਜਾਂ ਇੱਕ ਇੱਥੇ, ਇੱਕ ਇੱਧਰ, ਤਿੰਨ ਵੀ ਰੱਖੇ ਹੁੰਦੇ ਨੇ। ਤੇ ਇਸ ਤਰ੍ਹਾਂ ਸਾਰੇ ਫੋਰ ਸਾਈਡ ਦੁਪੱਟੇ ਨੂੰ ਆਪਾਂ ਟਾਈ ਡਾਈ ਕੀਤਾ। ਇਹ ਹੈਗਾ ਜੀ ਬਰਬਰੀ ਦਾ ਸੂਟ। ਇਹਦਾ ਪ੍ਰਾਈਸ ਰਹੇਗਾ ਜੀ ਬੱਤੀ ਸੌ ਪੰਜਾਹ ਰੁਪਏ। ਸ਼ਿਪਿੰਗ ਅਸੀਂ ਪੰਜਾਬ ਦੇ ਵਿੱਚ ਫ੍ਰੀ ਹੋਵੇਗੀ ਤੇ ਜਿਹੜੀ ਇਹਦੀ ਫਿਨਿਸ਼ਿੰਗ ਹੈ ਉਹ ਅਸੀਂ ਕਰਕੇ ਦੇਵਾਂਗੇ ਜੀ ਬੱਤੀ ਸੌ ਪੰਜਾਹ ਦੇ ਵਿੱਚ। ਇਹਦੇ ਵਿੱਚ ਇੱਕ ਕਲਰ ਮਿਲ ਜੇਗਾ ਜੀ ਤੁਹਾਨੂੰ ਇਹ ਵਾਲਾ, ਇਸ ਤਰ੍ਹਾਂ ਦਾ ਲਾਈਟ ਪਰਪਲ ਜਿਹਾ ਕਲਰ ਹੈ, ਬਹੁਤ ਸੋਹਣਾ ਪਿਆਰਾ ਕਲਰ ਹੈ। ਲਓ ਜੀ, ਇਹ ਦੋ ਹੀ ਕਲਰ ਇਹਦੇ ਵਿੱਚ ਅਵੇਲੇਬਲ ਨੇ। ਜਿਹੜਾ ਆਪਾਂ ਕੱਲ ਦੂਸਰਾ ਕਲਰ ਵੀਡੀਓ 'ਚ ਦਿਖਾਇਆ ਸੀ ਜੀ, ਉਹ ਵੀ ਸੇਲ ਹੋ ਗਿਆ। ਦੇਖੋ ਜੀ, ਇਸ ਤਰ੍ਹਾਂ ਇਹ ਦੁਪੱਟੇ ਦੀ ਜਿਹੜੀ ਇਹਦੀ ਵੀ ਇਸ ਤਰ੍ਹਾਂ ਟਾਈ ਡਾਈ ਸਲਵਾਰ ਰਹੇਗੀ ਜੀ। ਇਹ ਵਾਲਾ ਕਲਰ ਆ ਗਿਆ ਦੇਖੋ, ਤੇ ਇਹਦੀ ਜਿਹੜੀ ਦੁਪੱਟੇ ਦੀ ਟਾਈ ਦਾ ਟਾਈ ਡਾਈ ਦਾ ਡਿਜ਼ਾਈਨ ਹੈ ਜੀ, ਉਹ ਅਲੱਗ ਹੈ। ਆਪਾਂ ਖੋਲ ਕੇ ਦਿਖਾ ਦਿੰਦੇ ਹਾਂ। ਇਸ ਤਰ੍ਹਾਂ ਟੇਢੀਆਂ ਲਾਈਨਾਂ ਜਾਣਗੀਆਂ। ਦੇਖੋ ਜੀ, ਬਹੁਤ ਸੋਹਣਾ ਪ੍ਰਿੰਟ ਡਿਜ਼ਾਈਨ ਬਣਿਆ ਹੋਇਆ, ਬਾਕੀ ਤੁਹਾਡੀ ਚੋਇਸ ਹੈ। ਲਓ ਸਕਰੀਨਸ਼ਾਟ, ਆਪਣੇ ਸੂਟ ਬੁੱਕ ਕਰ ਸਕਦੇ ਹੋ ਜੀ। ਬੱਤੀ ਸੌ ਪੰਜਾਹ ਰੁਪਏ ਇਹਦੇ ਤੁਹਾਨੂੰ ਪ੍ਰਾਈਸ ਰਹੇਗਾ ਜੀ। ਲਓ ਜੀ, ਇਸ ਤੋਂ ਬਾਅਦ ਇੱਕ ਆ ਗਿਆ ਜੀ ਇਸ ਦੇ ਪ੍ਰਿੰਟ ਦੇ ਨਾਲ ਵੀ ਆਪਾਂ ਨੇ ਟਾਈ ਡਾਈ। ਪਹਿਲਾਂ ਇਹ ਮੈਚਿੰਗ ਵਿਦਆਊਟ ਦੁਪੱਟੇ ਤੋਂ ਸੀ ਜੀ, ਉਹਨਾਂ ਸੂਟਾਂ ਦਾ ਪ੍ਰਾਈਸ ਸੀਗਾ ਅਲੱਗ ਤੋਂ, ਤੇ ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਟਾਈ ਡਾਈ ਸਲਵਾਰ ਰੱਖੀ ਹੈ। ਇਸ ਤਰ੍ਹਾਂ ਦਾ ਇਹ ਬਰਬਰੀ ਦਾ, ਚਨਾਰ ਦੀ ਬਰਬਰੀ ਦੀ ਸ਼ਰਟ ਰਹੇਗੀ। ਤੇ ਲਓ ਜੀ, ਬਹੁਤ ਸੋਹਣੀ ਜਿਹੜੀ ਹੈਗੀ ਆਪਾਂ ਨੇ ਇਹਦੇ ਨਾਲ ਸਲਵਾਰ ਡਾਈ ਕਰਾਈ ਹੈ। ਦੇਖੋ ਜੀ, ਇਸ ਤਰ੍ਹਾਂ ਹਲਕਾ ਇਹਦੇ ਵਿੱਚ ਰਾਣੀ ਸ਼ੇਡ ਪਾ ਕੇ ਨੀਚੇ ਤੱਕ ਬਹੁਤ ਸੋਹਣਾ, ਬਾਹਲਾ ਜ਼ਿਆਦਾ ਉਹ ਨਹੀਂ ਹੈਗਾ। ਤੇ ਇਹਦੇ ਨਾਲ ਇਸ ਤਰ੍ਹਾਂ ਦਾ ਬਰਬਰੀ ਦਾ ਆਪਾਂ ਨੇ ਰੱਖਿਆ ਜੀ ਦੁਪੱਟਾ। ਦੇਖੋ ਜੀ, ਇਹਦੇ ਦੁਪੱਟੇ ਦੇ ਵੀ ਤੁਹਾਨੂੰ ਬਹੁਤ ਸੋਹਣਾ ਡਿਜ਼ਾਈਨ ਮਿਲੂਗਾ। ਲਓ ਜੀ, ਸਾਰੇ ਫੋਰ ਸਾਈਡ ਇਸ ਤਰ੍ਹਾਂ ਦੀ ਇਹਦੇ ਵਿੱਚ ਡਿਜ਼ਾਈਨਿੰਗ ਬਣੀ ਹੋਈ ਹੈ ਤੇ ਬਰਬਰੀ ਦਾ ਵਿਚਾਲੋਂ ਸੈਂਟਰ ਇਹਦਾ ਆਪਾਂ ਨੇ ਪਲੇਨ ਰੱਖਿਆ। ਕਲਰ ਪ੍ਰਿੰਟ ਦੇਖੋ ਜੀ, ਕਿੰਨਾ ਸੋਹਣੀ ਫਿਨਿਸ਼ਿੰਗ ਹੋਏਗੀ ਜੀ ਇਹਦੀ। ਬੱਤੀ ਸੌ ਪੰਜਾਹ ਰੁਪਏ ਸੂਟ ਦਾ ਪ੍ਰਾਈਸ ਰਹੇਗਾ ਜੀ। ਫਿਨਿਸ਼ਿੰਗ ਹੈ ਜਿਹੜੀ ਅਸੀਂ ਕਰਕੇ ਦੇਵਾਂਗੇ। ਲਓ ਜੀ, ਕਿੰਨੇ ਪਿਆਰੇ ਪ੍ਰਿੰਟ ਨੇ, ਕਿੰਨੇ ਸੋਹਣੇ ਸੂਟ ਨੇ। ਲਓ ਸਕਰੀਨਸ਼ਾਟ। ਚਲੋ ਜੀ, ਮੈਂ ਤੁਹਾਨੂੰ ਅੱਠ ਦਸ ਸੂਟ ਦਿਖਾ ਦਿੱਤੇ ਨੇ। ਪ੍ਰਿੰਟ ਤੁਸੀਂ ਆਪ ਹੀ ਵੀਡੀਓ ਦੇਖ ਕੇ ਤੁਹਾਨੂੰ ਯਕੀਨ ਹੋ ਜਾਊਗਾ ਵੀ ਇੰਨੇ ਸੋਹਣੇ ਪ੍ਰਿੰਟ ਨੇ, ਇੰਨੀ ਸੋਹਣੀ ਇਹਨਾਂ ਦੀ ਲੁੱਕ ਹੈ ਸੂਟਾਂ ਦੀ। ਬਾਕੀ ਹੁਣ ਤੁਹਾਡੇ ਤੇ ਡਿਪੈਂਡ ਕਰਦਾ ਜੀ, ਜੋ ਵੀ ਤੁਹਾਨੂੰ ਸੂਟ ਪਸੰਦ ਹੈ। ਬਸ ਮੇਰੀ ਇਹੀ ਰਿਕੁਐਸਟ ਹੈ, ਮੇਰੀਆਂ ਭੈਣਾਂ ਜਲਦੀ ਜਲਦੀ ਇਹ ਸੂਟਾਂ ਦੀ ਬੁਕਿੰਗ ਕਰਵਾ ਲਓ ਜੀ। ਇਹ ਜਿਹੜਾ ਸਟਾਕ ਹੈ ਨਾ, ਬਹੁਤ ਪਰਸੋਂ ਤੋਂ ਹੀ ਸਾਡੇ ਕੋਲੇ ਇਹ ਅਸੀਂ ਸਟੇਟਸ ਤੇ ਬੁੱਕ ਹੋ ਗਏ ਇੰਨੇ ਸੂਟ ਹਨਾ। ਵੀਡੀਓ ਦੇਖ ਕੇ ਤਾਂ ਪਤਾ ਨਹੀਂ ਵੀ ਮਿਲਣਗੇ ਕਿ ਨਾ ਮਿਲਣਗੇ। ਰਿਕੁਐਸਟ ਹੈ ਜੀ, ਤੁਸੀਂ ਚਿੰਤਾ ਨਾ ਕਰਿਆ ਕਰੋ ਵੀ ਜਾਂ ਫੈਬਰਿਕ ਨਹੀਂ ਵਧੀਆ ਹੋਣੀ ਜਾਂ ਸੂਟ ਨਹੀਂ ਪਹੁੰਚਣਾ। ਪਰਮਾਤਮਾ ਦੀ ਕਿਰਪਾ ਨਾਲ ਹੁਣ ਜਿਹੜਾ ਹਨਾ ਵੀ ਛਿੜਿਆ ਹੋਇਆ ਸੀ ਆਪਣੇ ਸਿਲਸਿਲਾ, ਉਹ ਠੀਕ ਹੋ ਗਿਆ। ਆਪਣੇ ਪਾਰਸਲ ਰੈਗੂਲਰ ਚੱਲਣਗੇ ਜੀ, ਜਲਦੀ ਜਲਦੀ ਪਹੁੰਚ ਜਾਣਗੇ ਤੁਹਾਡੇ ਕੋਲੇ। ਚਲੋ ਜੀ, ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ। ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਸੂਟ ਕਿਵੇਂ ਦੇ ਲੱਗੇ ਤੁਹਾਨੂੰ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਸੋਹਣੇ ਸੋਹਣੇ ਸੂਟਾਂ ਦੇ ਨਾਲ, ਸੋਹਣੇ ਰੰਗਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।